ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅੱਜ ਅਸੀਂ ਖੜੇ ਹਾਂ ਦਗਾਲ ਪਿੰਡ ਦੇ ਵਿੱਚ, ਜਿੱਥੇ ਇੱਕ ਟਿੱਪਰ ਲੰਘਦੇ ਨੇ, ਜਿਨ੍ਹਾਂ ਟਿੱਪਰਾਂ ਨੂੰ ਲੈ ਕੇ ਅੱਜ ਇੱਥੇ ਕੋਈ ਮਸਲਾ ਬਣਿਆ। ਗੱਲ ਕਰਦੇ ਹਾਂ, ਇੱਥੇ ਪਿੰਡ ਦੇ ਲੋਕਾਂ ਨੇ ਇਹ ਟਿੱਪਰ ਰੋਕੇ ਨੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ, ਇਹ ਜਿਹੜਾ ਟਿੱਪਰ ਹੈ, ਇਸ ਟਿੱਪਰ ਦੇ ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ। ਅਕਸਰ ਹੀ ਇਹਨਾਂ ਟਿੱਪਰਾਂ ਵੱਲੋਂ ਬੰਦੇ ਦਰੜੇ ਜਾਂਦੇ ਨੇ। ਪਿਛਲੇ ਸਮੇਂ ਦੇ ਵਿੱਚ ਸਮਾਣੇ ਜਿਹੜਾ ਬੱਚਿਆਂ ਦੀ ਗੱਡੀ ਦੇ ਨਾਲ ਐਕਸੀਡੈਂਟ ਹੋ ਕੇ ਅੱਠ ਬੱਚੇ ਮੌਤ ਦੇ ਘਾਟ ਉਤਾਰ ਦਿੱਤੇ ਸੀ, ਜਿਸ ਤੇ ਮੌਕੇ ਤੇ ਡਰਾਈਵਰ ਹੈ ਜਿਹੜਾ ਫਰਾਰ ਹੋ ਗਿਆ ਸੀ ਤੇ ਉਸ ਡਰਾਈਵਰ ਦੇ ਮਾਲ ਅ, ਟਿੱਪਰਾਂ ਦੇ ਮਾਲਕ ਦੀ ਜ਼ਮਾਨਤ ਹੋ ਗਈ ਸੀ। ਇਸ ਗੱਡੀ ਦੇ ਤੁਸੀਂ ਦੇਖ ਸਕਦੇ ਹੋ ਕੋਈ ਨੰਬਰ ਨਹੀਂ ਲਿਖਿਆ ਹੋਇਆ। ਜ਼ਮਾਨਤ ਹੋ ਗਈ ਸੀ ਤੇ ਤਾਂ ਉਸ ਤੇ ਕੇਸ ਜ਼ਰੂਰ ਹੋ ਗਿਆ ਸੀ, ਪਰ ਜ਼ਮਾਨਤ ਤੇ ਬਾਹਰ ਤੁਰਿਆ ਫਿਰਦਾ ਬੰਦਾ। ਇਸ ਗੱਡੀ ਦੇ ਦੇਖ ਸਕਦੇ ਹੋ ਤੁਸੀਂ, ਕਿਸੇ ਪਾਸੇ ਵੀ ਨੰਬਰ ਪਲੇਟ ਨਹੀਂ ਲੱਗੀ ਹੋਈ। ਇਹ ਹੈਗਾ ਨੰਬਰ ਲੁਕੋ ਕੇ ਜੇ ਨੰਬਰ ਲਾਇਆ ਹੋਇਆ ਦੇਖ ਸਕਦੇ ਹੋ ਤੁਸੀਂ, ਪਰ ਬੈਕ ਤੇ ਇਹਦੇ ਨੰਬਰ ਨਹੀਂ ਲਿਖਿਆ ਹੋਇਆ। ਹਾਂਜੀ ਬਾਈ ਜੀ, ਪਿੱਛੇ ਨੰਬਰ ਨਹੀਂ ਲਿਖਿਆ ਗੱਡੀ ਦੇ? ਕਿੱਥੇ ਲਿਖਿਆ? ਨੂੰ ਉੱਤਰ ਕੇ ਦਿਖਾਓ।
ਉਹ ਬਾਈ, ਜਿਨ੍ਹਾਂ ਦੇ ਨਾ ਹੈਗੇ ਨਾ।
ਗੱਡੀ ਕਿਹਦੀ ਹੈ? ਬਾਈ, ਗੱਡੀ ਕਿਹਦੀ ਹੈ ਇਹ?
ਦੇ ਸੱਠ ਲੰਘ ਰਹੇ ਨੇ ਉਹਨਾਂ।
ਗੱਡੀ ਕਿਹਦੀ ਹੈ ਬਾਈ ਜੀ? ਗੱਡੀ ਕਿਹਦੀ ਹੈ ਇਹ? ਦੇਖ ਸਕਦੇ ਹੋ ਤੁਸੀਂ, ਇਹ ਕੋਈ ਜਵਾਬ ਨਹੀਂ ਦੇ ਰਿਹਾ ਬੰਦਾ, ਨਾ ਦੱਸਦਾ ਗੱਡੀ ਕਿਹਦੀ ਹੈ ਤੇ ਨੰਬਰ ਕਿਉਂ ਨਹੀਂ ਲਿਖਿਆ ਪਿੱਛੇ ਦੇ। ਭਾਈ ਸਾਹਿਬ, ਪਿੱਛੇ ਨੰਬਰ ਕਿਉਂ ਲਿਖਿਆ? ਅੱਖਾਂ ਕਿਉਂ ਕੱਢਦਾ? ਨੰਬਰ ਦੱਸ ਕਾਹਤੋਂ ਲਿਖਿਆ? ਭਾਈ ਸਾਹਿਬ, ਮੈਂ ਪ੍ਰੈਸ ਵੱਲੋਂ ਆਇਆ।
ਪ੍ਰੈਸ ਨੂੰ ਆ ਵੀਰੇ, ਸਾਰੇ ਨੰਬਰ ਲਿਖੇ ਹੋਏ ਨੇ।
ਕਿੱਥੇ ਲਿਖਿਆ ਹੈ ਪਿੱਛੇ? ਪਿੱਛੇ ਦਿਖਾਓ ਨੰਬਰ ਲਿਖਿਆ ਹੈ। ਹਾਂਜੀ, ਦਿਖਾਓ ਨੰਬਰ ਕਿੱਥੇ ਲਿਖਿਆ ਹੈ? ਦਿਖਾਓ ਜੀ ਕਿੱਥੇ ਨੰਬਰ ਲਿਖਿਆ ਇਹਦੇ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਡਰਾਈਵਰ ਨੂੰ ਵੀ ਨਹੀਂ ਪਤਾ ਵੀ ਗੱਡੀ ਦੇ ਨੰਬਰ ਨਹੀਂ ਲਿਖਿਆ। ਬਾਈ ਜੀ, ਜੇ ਚਾਂਸ ਹੋ ਜਾਂਦਾ, ਇੱਕ ਮਿੰਟ ਗੱਲ ਦਾ ਜਵਾਬ ਦਿਓ ਮੇਰੇ, ਜੇ ਚਾਂਸ ਹੋ ਜਾਂਦਾ ਤਾਂ ਗੱਡੀ ਭਜਾ ਕੇ ਲੈ ਜਾਂਦੇ ਹੋ ਤਾਂ ਕਿਹਨੂੰ ਫੜੂਗਾ ਬੰਦਾ? ਵੀਰੇ ਦੱਸੋ, ਜੇਕਰ ਕੋਈ ਚਾਂਸ ਹੋ ਜਾਂਦਾ ਪਿਛਲੇ ਸਮੇਂ ਸਮਾਣੇ ਸਮਾਣੇ ਮਾਲਕ ਦਾ ਨਾਮ ਦੱਸੋ, ਮਾਲਕ ਦਾ ਨਾਮ ਦੱਸੋ ਜੀ, ਕਿੱਥੇ ਸਿੱਟਦੇ ਹੋ ਮਿੱਟੀ ਇਹ?
ਮਿੱਟੀ ਰੋਡ ਤੇ।
ਕਿਹੜੀ ਰੋਡ ਤੇ ਜੀ? ਵੱਡੇ ਰੋਡ ਤੇ ਸਿੱਟਦੇ ਹੋ? ਓਕੇ। ਤੁਸੀਂ ਦੇਖ ਸਕਦੇ ਹੋ ਇਹ ਬੰਦੇ ਬੰਦਾ ਝੂਠ ਬੋਲ ਰਿਹਾ ਹੈ। ਇਹ ਟਿੱਪਰ ਰੋਡ ਦਾ ਨਹੀਂ ਹੈਗਾ, ਇਹ ਕਿਤੇ ਹੋਰ ਜਾਣ ਵਾਲਾ ਅ, ਟਿੱਪਰ ਹੈ, ਪਰ ਜਿਹੜੇ ਰੋਡ ਵਾਲੇ ਨੇ ਉਹ ਵੀ ਨਜਾਇਜ਼ ਮਾਈਨਿੰਗ ਕਰ ਰਹੇ ਨੇ। ਖਸਤਾ ਹਾਲਤ ਗੱਡੀ ਹੈ ਇਹ। ਅੱਗੇ ਹੋਰ ਵੀ ਗੱਡੀਆਂ ਦਿਖਾਉਣਾ ਤੁਹਾਨੂੰ।
ਇਹ ਗੱਡੀ ਖੜੀ ਹੈ, ਇਸ ਦੇ ਬੈਕ ਤੇ ਵੀ ਨੰਬਰ ਪਲੇਟ ਨਹੀਂ ਲੱਗੀ ਹੋਈ, ਤੁਸੀਂ ਦੇਖ ਸਕਦੇ ਹੋ। ਸਾਈਡ ਤੇ ਦੇਖਦੇ ਹੋ ਸਕਦਾ ਸਾਈਡ ਤੇ ਹੋਵੇ। ਇਸ ਦੇ ਗੱਡੀ ਦੇ ਸਾਈਡ ਤੇ ਵੀ ਕਿਤੇ ਨੰਬਰ ਪਲੇਟ ਨਹੀਂ ਲੱਗੀ ਹੋਈ। ਇਹ ਟਿੱਪਰਾਂ ਦੀ ਜਿਹੜੀ ਗੁੰਡਾਗਰਦੀ ਹੈ, ਇਹ ਤੁਸੀਂ ਸ਼ਰੇਆਮ ਦੇਖ ਸਕਦੇ ਹੋ। ਬਿਨਾਂ ਨੰਬਰ ਤੋਂ ਜਿਹੜੀਆਂ ਗੱਡੀਆਂ ਚੱਲ ਰਹੀਆਂ ਨੇ, ਲੋਕਾਂ ਨੂੰ ਦਰੜੀ ਦਰ ਦਰੜਦੀਆਂ ਫਿਰਦੀਆਂ ਨੇ। ਪਿੱਛੇ ਜੇ ਥੋੜੇ ਦਿਨ ਹੋਏ ਨੇ, ਸਮਾਣੇ ਇੱਕ ਨੌਜਵਾਨ ਮੋਟਰਸਾਈਕਲ ਵਾਲੇ ਨੂੰ ਲੱਤੜ ਕੇ ਗੱਡੀ ਚਲੀ ਗਈ, ਉਸ ਦੀ ਬਾਂਹ ਟੁੱਟ ਗਈ ਤੇ ਗੱਡੀ ਵਾਲਾ ਗੱਡੀ ਵਾਲਾ ਜਿਹੜਾ ਉੱਥੋਂ ਫਰਾਰ ਹੋ ਗਿਆ, ਮੁੜ ਕੇ ਪਤਾ ਨਹੀਂ ਲੱਗਿਆ ਗੱਡੀ ਕਿਹਦੀ ਸੀ ਤੇ ਫੇਟ ਮਾਰ ਕੇ ਚਲੀ ਗਈ। ਇਸ ਗੱਡੀ ਦੇ ਨੰਬਰ ਪਲੇਟ ਜ਼ਰੂਰ ਲੱਗੀ ਹੋਈ ਹੈ। ਇਸ ਗੱਡੀ ਦੇ ਤੁਸੀਂ ਦੇਖ ਸਕਦੇ ਹੋ ਮੂਹਰੇ ਨੰਬਰ ਪਲੇਟ ਹੈਗੀ ਆ, ਪਰ ਬੈਕ ਸਾਈਡ ਤੇ ਜਾਂ ਆਸੇ-ਪਾਸੇ ਕਿਤੇ ਵੀ ਇਸ ਗੱਡੀ ਦੇ ਨੰਬਰ ਨਹੀਂ ਲਿਖਿਆ ਹੋਇਆ। ਗੱਲ ਕਰਾਂਗੇ ਇਸ ਦੇ ਡਰਾਈਵਰ ਦੇ ਨਾਲ। ਇਹ ਗੱਡੀ ਕਿਹਦੀ ਆ ਵੀਰੇ? ਆਇਓ
ਆਇਆ ਕੋਈ ਨਾ ਨਹੀਂ ਹੁੰਦਾ। ਮਾਲਕ ਦਾ ਨਾਮ ਦੱਸਣ ਵਾਲਾ ਕਿਹੜਾ ਤੇਰਾ ਮਾਲਕ ਆ?
ਮੈਂ ਅਗਲੇ ਸ਼ੀਸ਼ੇ ਦੇ ਲਿਖਿਆ
ਵੀਰੇ, ਕਿੱਥੇ ਜਾ ਰਹੀ ਹੈ ਗੱਡੀ ਮਿੱਟੀ ਇਹ?
ਭਾਰਤਮਾਲਾ ਰੋਡ ਤੇ।
ਭਾਰਤਮਾਲਾ ਰੋਡ। ਇਹਦੇ ਬੈਕ ਤੇ ਨੰਬਰ ਕਿਉਂ ਨਹੀਂ ਲਿਖਿਆ ਹੋਇਆ?
ਭਾਜੀ ਮਿੱਟੀ 'ਚ ਚੱਲਦੀਆਂ, ਡਿੱਗ ਜਾਂਦੀਆਂ ਮਗਰੋਂ। ਲੱਤਾਂ ਅਗਲੇ ਪਾਸੇ ਵੇਖੋ ਚਿੱਬੀਆਂ ਹੋਈਆਂ ਇਹ ਤੇ ਮਿੱਟੀ 'ਚ ਜਦੋਂ ਮਗਰ ਬੈਗ ਲੱਗਣੀਆਂ ਫਿਰ ਤੇ ਡਿੱਗਣੀਆਂ ਡਿੱਗਣੀਆਂ।
ਨਹੀਂ ਡਿੱਗੀ ਫਿਰ ਜਿਹਦੇ ਜਦੋਂ ਗੱਡੀ ਦੇ ਬੈਕ ਤੇ ਨੰਬਰ ਨਹੀਂ ਹੈਗਾ ਤਾਂ ਗੱਡੀ ਚੱਲ ਨਹੀਂ ਸਕਦੀ, ਤਾਂ ਜੇ ਗਿਰ ਜਾਂਦਾ ਤੁਰੰਤ ਉਹਦੇ ਨੰਬਰ ਲਵਾਓ।
ਭਾਜੀ ਕਿੱਥੋਂ ਅਸੀਂ ਹੁਣ ਮਿੱਟੀ ਦੇ ਵਿੱਚ ਕਿੱਥੋਂ ਲੱਭਾਂਗੇ ਪਲੇਟਾਂ?
ਇਹ ਤੁਹਾਡੀ ਸਿਰਦਰਦੀ ਹੈ ਬਾਈ ਜੀ, ਨਵੀਂ ਪਲੇਟ ਲਵਾਓ।
ਮੰਨ ਲਓ ਅਸੀਂ ਅਗਲੇ ਪਾਸੇ ਭਾਜੀ ਹੈਗੇ ਨੰਬਰ ਲਿਖੇ ਆ ਜਦੋਂ।
ਨਹੀਂ, ਸੁਣੋ ਗੱਲ ਮੇਰੀ, ਥੋੜੇ ਦਿਨ ਪਹਿਲਾਂ ਸਮਾਣੇ ਤੁਹਾਡੀ ਇੱਕ ਗੱਡੀ ਟਿੱਪਰ ਮਿੱਟੀ ਵਾਲਾ,
ਹਾਂਜੀ ਭਾਜੀ ਉਹ ਕੰਪਨੀ ਦੀ ਹੋਏਗੀ, ਕਿਸੇ ਦਾ ਮਾਰਕਾ ਤਾਂ ਦੱਸੋਗੇ ਫੇਰ ਹੀ ਹੈ ਨਾ।
ਸੁਣੋ ਮੇਰੀ ਗੱਲ, ਸੁਣੋ ਮੇਰੀ ਗੱਲ ਦਾ ਜਵਾਬ ਦਿਓ।
ਹਾਂ
ਤੁਹਾਡੀ ਗੱਡੀ ਫੇਟ ਮਾਰ ਕੇ ਸਿੱਟ ਕੇ ਭੱਜ ਗਈ, ਬੰਦੇ ਦੀ ਬਾਂਹ ਟੁੱਟ ਗਈ, ਬੰਦਾ ਹਸਪਤਾਲ ਪਿਆ, ਕਿੱਥੋਂ ਲੱਭੂਗਾ ਤਾਂ ਤੁਹਾਨੂੰ ਜੇ ਤੁਹਾਡੇ ਨਾਲ ਕੋਈ ਚਾਂਸ ਹੋ ਜਾਂਦਾ?
ਚਲੋ ਮੰਨਣੇ ਆਪਾਂ ਤੁਹਾਡੀ ਗੱਲ ਨਾਲ ਸਹਿਮਤ ਗੱਲ ਕਰਦੇ ਹੋ ਤੁਸੀਂ ਵੀ ਇਹ ਨੰਬਰ ਪਲੇਟ ਅਸੀਂ ਰੇਤੇ
ਤੁਹਾਡੀ ਗੱਡੀ ਤੁਹਾਡੀ ਗੱਡੀ ਬਾਈ ਜੀ, ਤੁਹਾਡੀ ਗੱਡੀ ਦਾ ਕਿਸੇ ਨਾਲ ਮੰਨ ਲਓ ਮੇਰੇ ਨਾਲ ਚਾਂਸ ਹੋ ਗਿਆ, ਗੱਡੀ ਲੈ ਗਏ, ਮੈਂ ਕਿੱਥੋਂ ਲੱਭੂ ਗੱਡੀ ਨੂੰ ਜਦੋਂ ਨੰਬਰ ਹੀ ਨਹੀਂ ਹੈਗਾ ਗੱਡੀ ਦੇ?
ਭਾਈ ਜੀ, ਮੰਨਣੇ ਆਪਾਂ ਸਹਿਮਤ ਆ ਤੁਹਾਡੇ ਨਾਲ। ਭਾਜੀ ਕਿੱਥੇ ਕਿੱਥੋਂ ਚੱਲ ਜੇਗੀ ਗੱਡੀ ਯਾਰ ਭਾਜੀ ਕਿਸੇ ਨੂੰ ਫੇਟ ਮਾਰ ਕੇ ਕਿਤੇ ਚੱਲ ਜੇਗੀ ਗੱਡੀ ਕਿਤੇ?
ਕਿਵੇਂ ਜੀ? ਬਾਈ ਜੀ ਚਲੀ ਗਈ, ਸਮਾਣੇ ਦੀ ਗੱਲ ਹੈ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ,
ਹਰਜਿੰਦਰ ਸਿੰਘ
ਠੀਕ ਹੈ।
ਮਿਸਤਰੀ ਹਰਜਿੰਦਰ ਸਿੰਘ ਦੀ ਬਾਂਹ ਤੋੜ ਕੇ ਗੱਡੀ ਚਲੀ ਗਈ, ਪਰ ਗੱਡੀ ਦਾ ਨਹੀਂ ਪਤਾ ਲੱਗਿਆ।
ਚਲੋ
ਤੁਸੀਂ ਇਹ ਜਵਾਬ ਦਿਓ ਵੀ ਗੱਡੀ ਦੇ ਨੰਬਰ ਪਲੇਟ ਕਿਉਂ ਨਹੀਂ ਲਵਾਉਂਦੇ, ਕਿਉਂ ਨਹੀਂ ਲਵਾਉਂਦੇ ਬਾਈ ਜੀ?
ਮਾਲਕਾਂ ਨੇ ਲਵਾਣੀ ਆ ਭਾਜੀ, ਅਸੀਂ ਥੋੜੀ ਲਵਾਣੀ ਆ।
ਮਾਲਕ ਕੌਣ ਹੈ ਗੱਡੀ ਦਾ ਜੀ?
ਉਹ ਮਾਲਕਾਂ ਲਿਖਿਆ ਉੱਪਰ ਐਸ ਜੀ ਸੀ।
ਕਿਹੜਾ ਜੀ? ਕਿੱਥੇ ਦੇ ਕਿੱਥੇ ਦੀ ਹੈ ਕੰਪਨੀ ਇਹ?
ਇਹ ਇੱਥੋਂ ਦੀ ਆਏ ਆ। ਚਾਚਾ ਕਿੱਥੋਂ ਦੇ? ਹੈਂ, ਸਮੈਨ ਦੀਆਂ।
ਸਮੈਨ ਸਮੈਨ ਕਿੱਥੇ ਗਿਆ?
ਹੂੰ ਟਵਾਣੇ ਕੋਲ।
ਟੋਹਾਣੇ ਕੋਲ, ਹਰਿਆਣੇ ਦੀਆਂ ਗੱਡੀਆਂ ਨੇ। ਠੀਕ ਹੈ ਜੀ। ਤੁਸੀਂ ਉਹ ਅੱਗੇ ਕਿਹੜੀ ਗੱਡੀ ਖੜੀ ਆ, ਉਹ ਕਿਹਦੀ ਹੈ ਜੀ?
ਉਹ ਇਹਨਾਂ ਦੀ ਆ ਲੋਕਲ।
ਉਹਦੇ ਵੀ ਰਹਿ ਗਈ ਪਲੇਟ।
ਕੀ ਨਾਮ ਹੈ ਬਾਈ ਜੀ ਤੁਹਾਡਾ? ਹਾਂਜੀ, ਕਿਹਦੀ ਗੱਡੀ ਹੈ ਇਹ?
ਬੇਅੰਤ ਸਿੰਘ। ਦੀਪੂ ਸ਼ਰਮਾ ਜੀ।
ਦੀਪੂ ਸ਼ਰਮਾ ਦੀ ਗੱਡੀ ਦੇ ਨੰਬਰ ਪਲੇਟ ਕਿਉਂ ਨਹੀਂ ਲਾਈ ਜੀ? ਦੇਖਿਆ, ਆਓ ਆਜੋ।
ਇਹ ਗੱਡੀ ਖੜੀ ਹੈ ਇੱਕ, ਇਹਨਾਂ ਦੀ ਹੀ ਗੱਡੀ ਪਿੱਛੇ ਖੜੀ ਹੈ ਜਿਹਦੇ ਬੈਕ ਤੇ ਨੰਬਰ ਪਲੇਟ ਨਹੀਂ ਲੱਗੀ ਹੋਈ। ਹਾਂਜੀ ਬਾਈ ਜੀ, ਦਿਖਾਓ ਕਿੱਥੇ ਹੈ ਨੰਬਰ।
ਨੰਬਰ ਪਲੇਟ ਅੱਗੇ ਲੱਗੀ ਹੋਈ ਹੈ ਜੀ।
ਅੱਗੇ ਨਹੀਂ ਵੀਰੇ, ਉਰੇ ਆਓ ਇੱਕ ਮਿੰਟ ਬਾਈ ਜੀ।
ਆਹ ਦੇਖਾ ਸਾਈਡ ਤੇ ਪੀ ਬੀ ਜ਼ੀਰੋ ਤਿੰਨ ਬਾਈ ਸਤਾਸੀ ਤਰਤਾਲੀ।
ਹਾਂਜੀ, ਹੋਏ ਸਾਈਡ ਤੇ। ਹਾਂਜੀ, ਦਿਖਾਓ ਕਿ ਕਿੰਨਾ ਕਿੱਥੇ ਲਿਖਿਆ ਜੀ? ਸਤਾਸੀ ਤਰਤਾਲੀ।
ਆਹ ਦੇਖਿਆ, ਆਹ ਦੇਖ ਸਤਾਸੀ ਤਰਤਾਲੀ।
ਇਹ ਤਾਂ ਜੀ ਰੋੜੇ ਘਸਾ ਘਸਾ ਕੇ ਤਾਰਿਆ ਪਿਆ ਨੰਬਰ ਤੁਸੀਂ ਨੇ।
ਰੋਡ ਹੈ ਕਿਸਾ ਹੈਗਾ ਨਹੀਂ, ਮਿੱਟੀ ਦਾ ਕੰਮ ਹੈ ਸਾਡਾ,
ਨਹੀਂ, ਮਿੱਟੀ ਦਾ ਕੰਮ ਹੈਗਾ, ਤੁਹਾਡੀ ਸਿਰਦਰਦੀ ਹੈ ਬਾਈ ਜੀ।
ਸਿਰਦਰਦੀ ਹੈ।
ਕਿੱਥੇ ਖੱਡਾ ਲੱਗਿਆ ਤੁਹਾਡਾ?
ਸਾਡਾ ਖੱਡਾ ਇੱਧਰ ਲੱਗਿਆ ਪਿੰਡ ਦੇ, ਇਸੇ ਪਿੰਡ ਦੀ ਜ਼ਮੀਨ ਹੈ ਜੀ।
ਇਸੇ ਪਿੰਡ ਦੀ ਜ਼ਮੀਨ ਹੈ।
ਹਾਂ, ਮਨਜ਼ੂਰੀ ਹੈਗੀ ਹੈ, ਬਿਲਕੁਲ ਬਿਲਕੁਲ ਮਨਜ਼ੂਰੀ ਹੈ ਜੀ।
ਮਨਜ਼ੂਰੀ ਹੈਗੀ ਆ? ਬਿਲਕੁਲ ਮਨਜ਼ੂਰੀ ਆ। ਬਾਈ ਜੀ ਨਜਾਇਜ਼ ਮੰਨੇਗਾ। ਕਿੰਨੇ ਫੁੱਟ ਮਿੱਟੀ ਚੱਕ ਰਹੇ ਹੋ?
ਅਸੀਂ ਅਸੀਂ ਤਿੰਨ ਫੁੱਟ ਮਿੱਟੀ ਚੱਕਿਆ।
ਤਿੰਨ ਫੁੱਟ ਤੋਂ ਵੱਧ ਚੱਕ ਨਹੀਂ ਸਕਦੇ ਤੁਸੀਂ, ਵੱਧ ਚੱਕ ਰਹੇ ਹੋ ਮਿੱਟੀ ਇਸ ਟਾਈਮ, ਮੈਂ ਵੇਖ ਕੇ ਆਇਆ।
ਨਹੀਂ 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 ਚੱਕ ਰਹੇ। ਕਿੱਥੇ?
ਉੱਥੇ ਜਿਹੜੀ ਲੱਗੀ ਹੋਈ ਆ, ਖੱਡਾ ਲੱਗਿਆ ਤੁਹਾਡਾ,
ਨਹੀਂ ਨਹੀਂ, ਇਹ ਆਪਣੀ ਨਹੀਂ ਹੈਗੀ ਜੀ। ਇਹ ਤਿੰਨ ਪਾਰਟੀਆਂ ਚੱਲ ਰਹੀਆਂ ਉਰੇ, ਇਹ ਆਪਣੀ ਨਹੀਂ ਹੈਗੀ।
ਦੀਪੂ ਸ਼ਰਮਾ ਦਾ ਖੱਡਾ ਲੱਗਿਆ ਹੋਇਆ।
ਹਾਂ, ਦੀਪੂ ਸ਼ਰਮੇ ਦਾ ਖੱਡਾ ਉਹ ਪਰਲੇ ਪਾਸੇ ਲੱਗਿਆ, ਜਿਹੜਾ ਹੁਣ ਕੱਲੇ ਕੰਮ ਸਟਾਰਟ ਕੀਤਾ ਸੀ।
ਹੁਣ ਤੁਸੀਂ ਇਹ ਦੱਸੋ, ਤੁਹਾਡੀ ਗੱਡੀ ਤੇ ਨੰਬਰ ਨਹੀਂ ਲਿਖਿਆ ਹੋਇਆ।
ਇੱਥੇ ਇੱਥੇ ਨਹੀਂ ਲਿਖਿਆ ਤਾਂ ਅੱਗੇ ਚੈੱਕ ਕਰ ਲਓ।
ਅੱਗੇ ਨਹੀਂ ਜੀ, ਜਦੋਂ ਗੱਡੀ ਮਾਰ ਕੇ ਚਲੀ ਗਈ ਫਿਰ ਮੂਹਰੋਂ ਕੌਣ ਦੇਖੂਗਾ ਜੀ?
ਕਿਹਨੂੰ ਮਾਰ ਕੇ ਚੱਲੇ? ਮੇਰੀ ਗੱਲ ਸੁਣੋ ਜੀ, ਇੱਕ ਇਸੇ ਪਿੰਡ ਚੋਂ ਪਰਸੋਂ ਚੌਥੇ ਹਾਦਸਾ ਹੋਇਆ ਸੀ, ਇੱਕ ਪਿੰਡ ਦੇ ਟਰੈਕਟਰ ਵਾਲੇ ਨੇ ਉਹ ਬੱਕਰੀਆਂ ਵਾਲਾ ਮਾਰਤਾ, ਉਹ ਤਾਂ ਫਿਰ ਫੜੇ ਗਿਆ।
ਹਾਂਜੀ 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 ਹਾਂਜੀ, ਉਹ ਫੜਿਆ ਗਿਆ ਨਾ, ਫੜਿਆ ਗਿਆ ਨਾ।
ਅਸੀਂ ਇੱਥੋਂ ਅਸੀਂ
ਤੁਹਾਡੀ ਗੱਡੀ ਤੇ ਨੰਬਰ ਨਹੀਂ ਲਿਖਿਆ, ਤੁਹਾਡੀ ਗੱਡੀ ਨੂੰ ਕਿੱਥੋਂ ਬੰਦਾ ਲੱਭ ਲੂ?
ਕਿੰਨੇ ਕਿੰਨੀ ਕੁ ਸਪੀਡ 'ਚ ਜਾ ਰਹੀ ਹੈ, ਲੋਹ 'ਚ ਜਾ ਰਹੀ ਹੈ।
ਬਾਈ ਜੀ ਸਮਾਣੇ ਅੱਜ ਤੋਂ ਇੱਕ ਹਫ਼ਤੇ ਦੀ ਪਹਿਲਾਂ ਦੀ ਗੱਲ ਹੈ, ਸਮਾਣੇ ਮਿਸਤਰੀ ਹਰਜਿੰਦਰ ਸਿੰਘ ਨੂੰ ਫੇਟ ਮਾਰ ਕੇ ਗੱਡੀ ਭੱਜ ਗਈ, ਉਹਦੀ ਬਾਂਹ ਟੁੱਟ ਗਈ।
ਹਾਂ, ਦੇਖੋ, ਕੱਲੇ ਟਿੱਪਰਾਂ ਦੀ ਕੱਲੇ ਟਿੱਪਰਾਂ ਦੀ ਗੱਲ ਨਹੀਂ।
ਸੁਣੋ ਇੱਕ ਮਿੰਟ ਮੇਰੀ ਗੱਲ, ਉਹਦੀ ਸੁਣੋ ਗੱਲ, ਮਿੱਟੀ ਵਾਲੀ ਗੱਡੀ ਸੀ, ਮੇਰੀ ਗੱਲ ਸੁਣੋ, ਮਿੱਟੀ ਵਾਲੀ ਪੂਰੀ ਗੱਲ ਸੁਣ ਲਓ।
ਮੈਂ ਹਾਂ ਜੀ, ਇੱਕ ਮਿੰਟ ਸੁਣੋ ਪਹਿਲਾਂ। ਕੱਲੀ ਕੱਲੇ ਟਿੱਪਰਾਂ ਦੀ ਕੱਲੀ ਟਿੱਪਰਾਂ ਦੀ ਗੱਲ ਨਹੀਂ, ਰੋਡ ਚੱਲਦਾ, ਰੋਡ ਤੇ ਕਿੰਨੇ ਹਾਦਸੇ ਹੁੰਦੇ ਆ।
ਮਿੱਟੀ ਵਾਲੀ ਗੱਡੀ ਹਰ ਇੱਕ ਗੱਡੀ ਦੇ ਨੰਬਰ ਲੱਗਿਆ ਹੁੰਦਾ, ਨੰਬਰ ਤੋਂ ਬਿਨਾਂ ਗੱਡੀ ਰੋਡ ਤੇ ਨਹੀਂ ਚੜ੍ਹਦੀ। ਤੁਹਾਡੀ ਗੱਡੀ ਦੇ ਨੰਬਰ ਕਿਉਂ ਨਹੀਂ ਲਿਖਿਆ ਗਿਆ?
ਪਹਿਲਾਂ ਬਾਈ ਜੀ ਮੈਂ ਇੱਕ ਸਵਾਲ ਕਰਦਾ ਤੁਹਾਨੂੰ, ਜੇ ਪਿੰਡ ਦੇ ਵਿੱਚ ਮਤੇ ਬਹਿ ਜਾਣਾ ਵੀ ਆਪਣੇ ਪਿੰਡ ਦਾ ਬੰਦਾ ਕੋਈ ਮਿੱਟੀ ਪਟਾਏਗਾ ਨਹੀਂ ਜਾਂ ਨਾ ਮਿੱਟੀ ਵੇਚਾਂਗੇ ਅਸੀਂ, ਤੇ ਫਿਰ ਇਹ ਟਿੱਪਰ ਕਿਉਂ ਚੱਲਣਾ?
ਹਾਂਜੀ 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 ਹਾਂਜੀ, ਉਹ ਤਾਂ ਨਜਾਇਜ਼ ਕੰਮ ਚੱਲ ਰਿਹਾ ਹੈ, ਜਿਹੜਾ ਚੁਕਾ ਰਿਹਾ ਉਹ ਵੀ ਨਜਾਇਜ਼ ਕਰ ਰਿਹਾ।
ਨਜਾਇਜ਼ ਕੰਮ ਚੱਲ ਰਿਹਾ ਨਾ, ਉਹ ਵੀ ਨਜਾਇਜ਼ ਹੈ ਨਾ, ਫਿਰ ਇਹ ਮਤੇ ਕਿਉਂ ਨਹੀਂ ਪਾਉਂਦੇ ਤੁਸੀਂ?
ਹਾਂਜੀ, ਮਤੇ ਦੀ ਲੋੜ ਨਹੀਂ ਜੀ, ਮਹਿਕਮਾ ਜਵਾਬ ਦੇ ਹੈ ਇਹਦਾ।
ਉਹਨਾਂ ਨੂੰ ਪੁੱਛੋ ਜਾ ਕੇ। ਨਹੀਂ ਨਹੀਂ,
ਬਾਈ ਜੀ ਮਹਿਕਮੇ ਨੂੰ ਮੈਂ ਫੋਨ ਕਰੂੰਗਾ, ਮਹਿਕਮਾ ਜਵਾਬ ਦੇ ਹੈ।
ਹਾਂ ਠੀਕ ਹੈ ਜੀ, ਠੀਕ ਹੈ ਠੀਕ ਹੈ।
ਠੀਕ ਹੈ ਜੀ, ਤੁਸੀਂ ਦੱਸੋ ਨੰਬਰ ਕਿਉਂ ਨਹੀਂ ਲਿਖਦੇ ਗੱਡੀ ਦੇ?
ਉਹ ਨੰਬਰ ਲਿਖਿਆ ਜੀ
ਬਾਈ ਜੀ ਪਿੱਛੇ ਨੰਬਰ ਲਿਖਿਆ, ਡਾਲੇ ਤੇ ਨੰਬਰ ਲਿਖਿਆ ਹੋਣਾ ਚਾਹੀਦਾ।
ਡਾਲੇ ਦਾ ਨੰਬਰ, ਪਤਾ ਕੀ ਹੈ, ਇਹ ਮਿੱਟੀ ਨਾਲ ਮਿਟ ਜਾਂਦੇ ਆ।
ਹਦਾਇਤਾਂ ਨੇ ਮਹਿਕਮੇ ਦੀਆਂ ਕਿ ਡਾਲੇ ਤੇ ਨੰਬਰ ਲਿਖੋ, ਕਿਉਂ ਨਹੀਂ ਲਿਖਿਆ ਜੀ?
ਬਿਲਕੁਲ ਸਹੀ ਹੈ, ਮਿਟ ਜਾਂਦਾ ਜੀ ਨੰਬਰ, ਕਈ ਵਾਰੀ ਲਿਖਿਆ ਹੈ, ਟੁੱਟ ਜਾਂਦਾ,
ਨਹੀਂ ਮਿਟ ਮਿਟ ਬਾਰ-ਬਾਰ ਲਿਖਿਆ, ਉਹ ਦਸ ਰੁਪਏ ਦਾ ਉਹ ਨਹੀਂ ਲੱਗਦਾ ਰੰਗ।
ਲਿਖਾ ਲਾਂਗੇ ਜੀ, ਠੀਕ ਹੈ।
ਠੀਕ ਹੈ ਜੀ।
ਹਾਂ।
ਹਾਂਜੀ, ਇੱਥੇ ਪਿੰਡ ਦੇ ਲੋਕਾਂ ਨੇ ਗੱਡੀਆਂ ਘੇਰੀਆਂ ਨੇ, ਇਹਨਾਂ ਨਾਲ ਗੱਲ ਕਰਦੇ ਆ, ਮਸਲਾ ਕੀ ਹੈ?
ਬਿੱਟੂ ਆ ਜਾ ਬਾਈ।
ਤੂੰ ਅੱਛਾ ਬੋਲ,
ਹਾਂਜੀ, ਇਹ
ਬਿੱਟੂ ਬੋਲੂ, ਬਿੱਟੂ।
ਤੂੰ ਬੋਲ ਇੱਕ ਵਾਰੀ।
ਕੀ ਮਸਲਾ ਹੈ ਜੀ? ਗੱਡੀਆਂ ਘੇਰੀਆਂ ਨੇ ਮਿੱਟੀ ਵਾਲੀਆਂ, ਇਹ ਨਜਾਇਜ਼ ਚੱਲ ਰਹੀਆਂ ਨੇ?
ਇਹ ਬਾਈ ਰਸਤਾ ਬਹੁਤ ਤੋੜਦਾ ਨੇ ਸਾਰਾ, ਘਰਾਂ ਜਵਾਕਾਂ ਨੂੰ ਬਹੁਤ ਤੰਗ ਹੁੰਦੇ ਆ, ਬਸ ਸਕੂਲਾਂ 'ਚ ਜਵਾਕ ਜਾਂਦੇ ਨੇ, ਬਾਕੀ ਹੋਰ ਰੋਕਦੇ ਨਹੀਂ, ਖੜਾਉਂਦੇ ਨਹੀਂ, ਰੋਕਦੇ ਨਹੀਂ।
ਅੱਛਾ, ਸੜਕ ਤੋੜ। ਅੱਛਾ ਜੀ,
ਇਹ
ਹੁਣ ਜਿਹੜਾ ਟਾਈਮ ਹੈ ਸਕੂਲ ਦੀਆਂ ਬੱਸਾਂ ਦਾ ਟਾਈਮ ਸੀ, ਉਦੋਂ ਵੀ ਇਹ ਚੱਲ ਰਹੇ ਨੇ।
ਚੱਲ ਰਹੀ ਜੀ। ਹਾਂ ਜੀ, ਤੜਕੇ,
ਸਰਕਾਰ ਵੱਲੋਂ ਹਦਾਇਤ ਹੈ ਕਿ ਸਕੂਲ ਦੇ ਟਾਈਮ ਤੇ ਜਦੋਂ ਬੱਸਾਂ ਲੰਘਣੇ ਉਦੋਂ ਬੰਦ ਹੋਣੇ ਚਾਹੀਦੇ ਨੇ।
ਹਾਂ ਉਹ ਸਵੇਰੇ ਚੱਲ ਰਹੀ ਜੀ, ਦੋ ਟਰੱਕ ਲੰਘਣ ਸਵੇਰੇ ਸਵਾ ਅੱਠ ਵਜੇ।
ਅੱਛਾ, ਹੁਣ ਤੁਸੀਂ ਕੀ ਚਾਹੁੰਦੇ ਹੋ?
ਹਾਂ,
ਵੀ ਬੰਦ ਹੋਣਾ ਤਾਂ ਚਾਹੁੰਦੇ ਆ ਯਾਰ।
ਦੇਖਦੇ ਹਾਂ, ਬਾਕੀ ਬੰਦ ਕਰਾਉਣਾ, ਦੇਖਦੇ ਹਾਂ ਕੀ ਕਹਿੰਦੇ ਨੇ, ਮਸਲਾ ਹੁੰਦਾ ਇਕੱਠ ਹੋ ਰਿਹਾ ਪਿੰਡ ਦਾ।
ਵੀ ਬੰਦ ਹੋਣੇ ਯਾਰ
ਉੱਥੋਂ ਦੀ ਰਾਹ ਹੈਗਾ, ਪਟੜੀ ਪਟੜੀ ਜਾਣੀ
ਹਾਂਜੀ ਕਾਲੂ ਜੀ, ਕੀ ਕਹਿੰਦੇ ਹੋ?
ਵੀ ਅਸੀਂ ਹੁਣ ਸੀਜ਼ਨ ਦਾ ਟਾਈਮ ਆ ਜੀ, ਤੁਹਾਨੂੰ ਪਤਾ ਵੀ ਕੁਝ ਕਪੈਨ ਆਈ ਕਿ ਟਰੈਕਟਰ ਟਰਾਲੀ ਆ ਗਏ, ਹੁਣ ਬੰਦ ਹੋਣੇ ਚਾਹੀਦੇ ਜੀ।
ਹਾਂਜੀ
ਦੋ ਮਹੀਨੇ ਹੋ ਚੱਲਦੇ ਨੇ ਉਹਨਾਂ ਨੂੰ।
ਹਾਂਜੀ
ਸਾਡੇ ਤਾਂ ਵੀ ਪ੍ਰਸ਼ਾਸਨ ਨੂੰ ਬੇਨਤੀ ਵੀ ਇਹਨਾਂ ਨੂੰ ਬੰਦ ਕੀਤਾ ਜਾਵੇ, ਨਹੀਂ ਅਸੀਂ ਲੰਘਣ ਨਹੀਂ ਦਿੰਦੇ।
ਹਾਂਜੀ, ਠੀਕ ਹੈ ਜੀ।
ਉਹ ਮੁੰਡੇ ਨਾਲ ਗੱਲ ਕਰੋ ਜੀ, ਉਹਦਾ ਮਿਲਿਆ।
ਇਹ ਮਾ ਮੁੰਡੇ ਬੋਲ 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 ਉਸਨੇ ਚੱਕਰ
ਹਾਂਜੀ
ਇਹ ਹੀ ਸੜਕ ਉਧਰੋਂ ਤਾਂ ਜਵਾਕਾਂ ਨਾਲ ਭਰੀ ਜਾ ਰਹੀ ਹੁੰਦੀ ਆ ਤੇ ਉਧਰੋਂ ਇੱਕ ਦੂਜੇ ਨਾਲ ਡਾਲੇ ਨਾਲ ਜੁੜੇ ਜਾ ਰਹੇ ਹੁੰਦੇ ਨੇ।
ਹਾਂਜੀ।
ਆ ਤਿੰਨ ਗੱਡੀਆਂ ਆਈਆਂ ਹੀ ਨੇ ਜਿਨ੍ਹਾਂ ਨੂੰ ਜਮੀ ਮੈਂ ਤਾਂ ਕਹਿੰਦਾ ਸਾਈਕਲ ਵੀ ਨਹੀਂ ਦੇਣਾ ਚਾਹੀਦਾ।
ਅੱਛਾ ਜੀ।
ਇੱਕ ਤਾਂ ਹੁਣ ਫੋਨ ਤੇ ਲੱਗਿਆ ਰਿਹਾ ਤੇ ਇਹ ਲੰਘ ਪਿੰਡ ਵਿੱਚ ਹੀ ਰਹੇ ਨੇ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ।
ਅੱਛਾ, ਫੋਨ
ਗੱਡੀ ਆਪਾਂ ਜਿੱਡਾ ਵੱਡਾ ਸਾਧਨ ਆ, ਜ਼ਿੰਮੇਵਾਰੀ ਦਿਮਾਗ ਵੀ ਉਨਾ ਚਾਹੀਦਾ।
ਡਰਾਈਵਰ ਫੋਨ ਤਾਂ ਸੁਣ ਹੀ ਨਹੀਂ ਸਕਦਾ।
ਹਾਂ ਜੀ, ਆਪਾਂ ਨੂੰ ਸੋਚ ਵੀ ਉੱਡੀ ਰੱਖਣੀ ਪਊਗੀ।
ਹਾਂਜੀ ਹਾਂਜੀ।
ਇਹ ਮੈਂ ਲਿਖ ਕੇ ਦੇਣ ਨੂੰ ਤੇਰਾ, ਅੱਜ ਨਹੀਂ ਤਾਂ ਕੱਲ ਕਿਸੇ ਦਾ ਜਵਾਕ ਉਰੇ ਪੱਕਾ ਦਰੜਿਆ ਜਾਊਗਾ ਜੀ। ਮੈਨੂੰ ਵੀ ਤੇਈ ਸਾਲ ਹੋ ਗਏ।
ਨਹੀਂ, ਰੋਜ਼ ਹੀ ਦਰੜੇ ਜਾਂਦੇ ਨੇ ਜੀ।
ਹਾਂ ਜੀ, ਮੈਨੂੰ ਤੇਈ ਸਾਲ ਹੋ ਗਏ, ਮੈਂ ਵੀ ਇਹੀ ਕੰਮ ਕਰਦਾ।
ਸਮਾਣੇ ਐਡਾ ਵੱਡਾ ਚਾਂਸ ਹੋ ਗਿਆ। ਇੱਕ ਹਫ਼ਤਾ ਪਹਿਲਾਂ ਸਮਾਣੇ ਇੱਕ ਬੰਦੇ ਨੂੰ ਫੇਟ ਮਾਰ ਕੇ ਗੱਡੀ ਭਗਾ ਭੱਜ ਗਿਆ।
ਬਹੁਤ ਨਜਾਇਜ਼ ਹੈ ਇਹ, ਜ਼ਿਆਦੇ ਹੈ ਵੀ ਜ਼ਿਆਦੇ ਨੇ ਜੀ।
ਤੇ ਜਿਵੇਂ ਤੁਸੀਂ ਵੀ ਡਰਾਈਵਰੀ ਡਰਾਈਵਰੀ ਕਰਦੇ ਹੋ, ਗੱਡੀਆਂ ਦੇ ਬੈਕ ਤੇ ਨੰਬਰ ਨਹੀਂ ਲਿਖਿਆ ਹੋਇਆ, ਇਹਦੇ ਬਾਰੇ ਕੀ ਕਹਿਣਾ ਹੈ ਜੀ?
ਹਾਂ, ਇਹਨਾਂ ਦਾ ਕੁਝ ਨਹੀਂ ਹੁੰਦਾ ਜੀ। ਇੱਕ ਇਹਨਾਂ ਇਹਨਾਂ ਤੇ ਬੰਦਾ ਉਹ ਰੱਖਿਆ ਜਾਂਦਾ ਜਿਹਨੂੰ ਬਹੁਤ ਘੱਟ ਹੁੰਦਾ ਗਿਆਨ ਇਹ ਚੀਜ਼ ਬਾਰੇ।
ਅੱਛਾ, ਅਣਜਾਣ ਡਰਾਈਵਰ ਲਿਖੇ ਬ- ਰੱਖੇ ਹੋਏ ਨੇ ਇਹਨਾਂ ਦੇ।
ਹਾਂ, ਅਸੀਂ ਵੀ ਜਦੋਂ ਅਸੀਂ ਵਿਹਲੇ ਰਹਿ ਜਾਂਦੇ ਪਰ ਇਹਨਾਂ ਤੇ ਰਹਿੰਦੇ। ਹਾਂ ਜੀ, ਵਿੱਚੋਂ ਬਹੁਤ ਘੱਟ ਬੰਦੇ ਹੋਣਗੇ ਜਿਹੜੇ ਵਧੀਆ ਨੇ।
ਹਾਂਜੀ,
ਹਾਂ ਜੀ, ਜਿਵੇਂ ਹੁਣ ਫੋਨ ਲਾ ਰੱਖਿਆ ਕਿਸੇ ਨੇ, ਇੱਕ ਨੂੰ ਕਹਿਤਾ ਵੀ ਹੌਲੀ ਲੰਘ ਜਾਓ, ਭਜਾ ਕੇ ਲੰਘਣ ਲੱਗ ਗਿਆ, ਜ਼ਿਆਦੇ ਤੇਜ਼ ਗਿਆ ਹੈਂ।
ਹਾਂ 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 ਹਾਂਜੀ ਹਾਂਜੀ ਹਾਂਜੀ। ਹੋਰ ਵੀ ਇੱਥੇ ਪਿੰਡ ਦੇ ਲੋਕ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਕਿਸਾਨ ਆਗੂ ਵੀ ਖੜੇ ਨੇ, ਕਿਸਾਨ ਆਗੂ ਅ, ਖੜੇ ਨੇ ਬਲਾ। ਹਾਂਜੀ, ਸਰਪੰਚ ਸਾਹਿਬ ਨਾਲ ਗੱਲ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਕੀ ਮਸਲਾ ਬਣਿਆ ਤੀ ਇਹ ਤੇ ਹੁਣ ਕਿਵੇਂ ਮਸਲਾ ਜਿਹੜਾ ਸੋਲਵ ਹੋਇਆ?
ਉੱਥੇ ਤਾਂ ਬਹੁਤ ਉੱਥੇ ਤਾਂ ਬਹੁਤ ਡਰ ਲੱਗਦਾ ਭੈਣ
ਫੇਰ ਜਾਣਾ ਆਓ ਜਾਣ ਕੇ ਮਾਰਿਆ।
ਮਸਲਾ ਤਾਂ ਮਸਲਾ ਤਾਂ ਇਹ ਸੀ ਜੀ ਵੀ ਇੱਥੇ ਸਾਡੇ ਪਿੰਡ ਦੀ ਜ਼ਿਮੀਂਦਾਰ ਵੱਲੋਂ ਮਿੱਟੀ ਚੁਕਾਈ ਜਾ ਰਹੀ ਹੈ, ਜਦੋਂ ਇੰਨਾ ਆਪਣਾ ਭਾਰਤਮਾਲਾ ਰੋਡ ਬਣਨ ਲੱਗ ਰਿਹਾ
ਉੱਥੇ ਦੁਕਾਨ।
ਹਾਂਜੀ
ਤੇ ਉਹਦੇ ਗੱਡੀਆਂ ਸੀ ਟਿੱਪਰ, ਤੇ ਦਿਨ ਦੇ ਵਿੱਚ ਹੁਣ ਜ਼ਿਆਦਾਤਰ ਆਪ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਜੀਰੀ ਦੀ ਵਾਢੀ ਜੋ ਸ਼ੁਰੂ ਹੋਈ ਹੈ, ਉਹਦੇ ਕਰਕੇ ਦੂਜੀ ਟ੍ਰੈਫਿਕ ਹੁਣ ਚੱਲਣ ਲੱਗ ਗਈ।
ਹਾਂਜੀ ਹਾਂਜੀ। ਹਾਂਜੀ।
ਤਾਂ ਠੇਕੇਦਾਰਾਂ ਨਾਲ ਸਾਡੀ ਗੱਲਬਾਤ ਹੋਈ ਹੈ ਵੀ ਜਿਹੜੀ ਗੱਡੀ ਹੈ, ਟਿੱਪਰ ਵਗੈਰਾ, ਇਹ ਦਿਨ 'ਚ ਨਹੀਂ ਆਉਣਗੇ, ਹਾਂ, ਦਿਨ 'ਚ ਬੰਦ ਨੇ ਤੇ ਰਾਤ ਨੂੰ ਨੌ ਵਜੇ ਤੋਂ ਬਾਅਦ ਤੇ ਸਵੇਰੇ ਛੇ ਵਜੇ ਤੋਂ ਪਹਿਲਾਂ ਇਹ ਗੱਡੀਆਂ ਆਪਦਾ ਮਿੱਟੀ ਦੀ ਢੋ ਢਵਾਈ ਕਰਨਗੀਆਂ।
ਦਿਨ ਚ ਬੰਦ ਨੇ ਮਤਲਬ? ਹਾਂਜੀ, ਠੀਕ ਹੈ ਜੀ,
ਤਾਂ ਇਹੀ ਇਹਨਾਂ ਨਾਲ ਹੁਣ ਰਾਬਤਾ ਹੋਇਆ ਠੇਕੇਦਾਰਾਂ ਨਾਲ, ਤੇ ਟ੍ਰੈਫਿਕ ਜ਼ਿਆਦਾ ਹੋਣ ਕਰਕੇ ਦਿਨ 'ਚ ਬੰਦ ਕਰਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।